ਮਾਮਲਾ ਸਾਹਮਣੇ ਆ ਰਿਹਾ ਹੈ ਕਿ ਨਹਿਰ ਦੇ ਵਿੱਚ ਕਾਰ ਡੁੱਬ ਗਈ ਤਾਂ ਇਸੇ ਕਾਰ ਦੇ ਵਿੱਚ ਪਰਿਵਾਰਕ ਮੈਂਬਰ ਸਵਾਰ ਸੀ। ਕਾਰ ਦੇ ਵਿੱਚ ਪੰਜ ਬੱਚਿਆਂ ਸਮੇਤ ਗਿਆਰਾਂ ਲੋਕ ਸਵਾਰ ਸੀ, ਜਿਨ੍ਹਾਂ ਦੀ ਜਾਨ ਇੱਕ Police ਮੁਲਾਜ਼ਮ ਦੇ ਵੱਲੋਂ ਬਚਾਈ ਗਈ। ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਉਸਨੇ ਬਿਨਾਂ ਸੋਚੇ ਸਮਝੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਤਾਂ ਰੱਸੀਆਂ ਪਾ ਕੇ ਜਿਹੜਾ ਹੈ ਪਰਿਵਾਰ ਨੂੰ ਬਾਹਰ ਕੱਢਿਆ ਗਿਆ। ਤਾਂ ਹੁਣ ਕਾਰ ਵੀ ਬਾਹਰ ਕੱਢ ਲਈ ਗਈ ਹੈ ਤੇ ਆਪਣੇ ਜਨਮ ਦਿਨ ਤੇ Police ਮੁਲਾਜ਼ਮ ਇਹਨਾਂ ਪਰਿਵਾਰ ਦੇ ਲਈ ਫਰਿਸ਼ਤਾ ਬਣ ਕੇ ਆਉਂਦਾ ਹੈ, ਜਿਸ ਨੇ ਬਿਨਾਂ ਸੋਚੇ ਸਮਝੇ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਤਾਂ ਉਸ ਤੋਂ ਬਾਅਦ ਰੱਸੀਆਂ ਪਾ ਕੇ ਪਰਿਵਾਰਕ ਮੈਂਬਰਾਂ ਨੂੰ ਬਾਹਰ ਕੱਢਿਆ ਗਿਆ। ਤਾਂ ਕਾਰ ਦੇ ਵਿੱਚ ਮਾਸੂਮ ਬੱਚੇ ਵੀ ਸਵਾਰ ਸੀ, ਪੰਜ ਜਵਾਕ ਸਨ ਤਾਂ ਗਿਆਰਾਂ ਲੋਕ ਇਸੇ ਹੀ ਕਾਰ ਦੇ ਵਿੱਚ ਸਵਾਰ ਸਨ, ਜਿਨ੍ਹਾਂ ਨੂੰ ਇੱਕ Police ਮੁਲਾਜ਼ਮ ਦੇ ਵੱਲੋਂ ਬਚਾਇਆ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹ Police ਮੁਲਾਜ਼ਮ ਹੈ ਜਿਸ ਦਾ ਜਨਮ ਦਿਨ ਸੀ ਤਾਂ ਉਸਨੇ ਇਮਾਨਦਾਰੀ ਦਿਖਾਉਂਦੇ ਹੋਏ ਜਿਹੜੀ ਦਰਿਆਦਿਲੀ ਦਿਖਾਈ ਕਿ ਨਹਿਰ ਦੇ ਵਿੱਚ ਛਾਲ ਮਾਰ ਕੇ ਪਰਿਵਾਰ ਦੀ ਜਾਨ ਬਚਾਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਠਿੰਡਾ ਦੀ ਸਰਹੰਦ ਨਹਿਰ ਦੀਆਂ ਤਸਵੀਰਾਂ ਨੇ। ਪੀਸੀਆਰ ਦੀ Police ਪਾਰਟੀ, ਨੌਜਵਾਨ ਨੌਜਵਾਨ ਵੈਲਫੇਅਰ ਸੁਸਾਇਟੀ ਅਤੇ ਲੋਕਾਂ ਦੀ ਸਹਾਇਤਾ ਦੇ ਨਾਲ ਇਹਨਾਂ ਨੂੰ ਬਾਹਰ ਕੱਢਿਆ ਗਿਆ ਤਾਂ ਕਾਰ ਵੀ ਨਹਿਰ ਦੇ ਵਿੱਚੋਂ ਬਾਹਰ ਕੱਢ ਲਈ ਗਈ। ਹੋਂਡਾ ਇਮੇਜ ਕਾਰ ਹੈ ਤਾਂ ਇਸ ਕਾਰ ਦੇ ਵਿੱਚ ਗਿਆਰਾਂ ਜਣੇ ਸਵਾਰ ਸਨ। Police ਦੇ ਜਵਾਨ ਨੇ ਦਲੇਰੀ ਦਿਖਾਈ ਤਾਂ ਬਠਿੰਡਾ ਦੀ ਨੌਜਵਾਨ ਸੁਸਾਇਟੀ ਵਰਕਰਾਂ ਨੇ ਵੀ ਜਿਹੜਾ ਵੱਡਾ ਸਹਿਯੋਗ ਕੀਤਾ। ਤਾਂ ਇੱਕ ਬੱਚੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇ Police ਮੁਲਾਜ਼ਮ ਸਮੇਂ ਸਿਰ ਨਾ ਆਉਂਦਾ ਤਾਂ ਵੱਡਾ ਹਾਦਸਾ ਵਾਪਰ ਸਕਦਾ ਸੀ।
ਛਾਲ ਮਾਰੀ ਹੈ ਗੱਡੀ ਨੂੰ ਬਾਹਰ ਕੱਢਣ ਦੇ ਲਈ, ਤਾਂ ਜੋ ਜਿਹੜੇ ਉਹਦੇ ਵਿੱਚ ਇਹ ਆਹ ਕੱਪੜਾ ਸੁੱਟਿਆ ਗਿਆ। ਸ਼ੀਸ਼ਾ ਟੁੱਟਿਆ, ਧਿਆਨ ਨਾਲ ਇੱਕ ਹੋਰ ਨੇ ਛਾਲ ਮਾਰੀ।
ਮੈਂ ਉਹਨਾਂ ਦਾ ਪਤਾ
ਛਾਲ ਮਾਰੀ ਹੈ ਗੱਡੀ ਨੂੰ ਬਾਹਰ ਕੱਢਣ ਦੇ ਲਈ, ਤਾਂ ਜੋ ਜਿਹੜੇ ਉਹਦੇ ਵਿੱਚ ਇਹ ਆਹ ਕੱਪੜਾ ਸੁੱਟਿਆ ਗਿਆ। ਸ਼ੀਸ਼ਾ ਟੁੱਟਿਆ, ਧਿਆਨ ਨਾਲ ਇੱਕ ਹੋਰ ਨੇ ਛਾਲ ਮਾਰੀ।
ਮੈਂ ਉਹਨਾਂ ਦਾ ਪਤਾ।
ਚੱਕਾ ਨਹੀਂ
ਹਾਂਜੀ ਸਰ, ਮੇਰਾ ਨਾਮ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ ਜੀ, ਪੀਸੀਆਰ ਤੇ ਇੱਥੇ। ਹਾਂਜੀ ਸਰ। ਸਰ, ਇੱਥੇ ਨਾ ਇਧਰੋਂ ਸਾਨੂੰ ਕਿਸੇ ਨੇ ਸੁਨੇਹਾ ਦਿੱਤਾ ਸੀ ਵੀ ਇੱਥੇ ਬੱਚਿਆਂ ਵਾਲੀ ਗੱਡੀ ਡਿੱਗ ਪਈ। ਅਸੀਂ ਦੋ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਸਰ। ਸਰ, ਇੱਥੇ ਆ ਕੇ ਜੋ ਦੇਖਿਆ ਅਸੀਂ, ਬੱਚੇ ਉੱਪਰ ਬੈਠੇ ਸੀ ਪਾਣੀ ਦੇ ਵਿੱਚ। ਮੈਂ ਕੁਝ ਨਹੀਂ ਦੇਖਿਆ ਜੀ, ਮੈਂ ਤਾਂ ਪਾਣੀ 'ਚ ਤੈਰਨਾ ਵੀ ਘੱਟ ਹੀ ਜਾਂਦਾ ਸੀ, ਮੈਂ ਪਾਣੀ ਦੇ ਵਿੱਚ ਛਾਲ ਮਾਰਤੀ ਜੀ।
ਅੱਛਾ, ਡਿਊਟੀ ਕਿੱਥੇ ਤੈਨਾਤ ਹੈ ਤੁਹਾਡੀ?
ਆਹ ਨਾਲ ਹੀ ਸਾਡੀ ਸਰ ਬਹਿਮਣ ਨਹਿਰ ਤੇ ਪੀਸੀਆਰ ਤੇ।
ਕਿੰਨੀ ਖੁਸ਼ੀ ਹੈਗੀ ਤੁਹਾਨੂੰ ਬਈ ਜਨਮ ਦਿਨ ਹੁੰਦੇ ਤੁਸੀਂ ਇਹ ਜਾਨ ਬਚਾਈ?
ਖੁਸ਼ੀ ਸਰ ਸਰ ਮੈਨੂੰ ਤਾਂ ਹਜੇ ਵੀ ਰੋਣਾ ਆ ਰਿਹਾ ਵੀ ਸਰ ਮੈਂ ਮੈਂ ਤੈਰਨਾ ਵੀ ਜਾਂਦਾ ਸੀ, ਮੈਂ ਬੱਚ- ਮੈਨੂੰ ਬੱਚੇ ਕੁਝ ਨਹੀਂ ਦਿਸਿਆ ਜੀ, ਇਕੱਲੇ ਬੱਚੇ ਦਿਸੇ ਸਰ।
ਜਾਨ ਦਾ ਰਿਸਕ ਲੈ ਕੇ ਗਏ।
ਕਿੰਨੇ ਕੁ ਛੋਟੇ ਆ?
ਜਮੀ ਸੱਤ ਛੇ ਸੱਤ ਸਾਲ ਦੇ ਚਾਰ ਬੱਚੇ ਸੀ, ਮੈਨੂੰ ਕੁਝ ਨਹੀਂ ਦਿਸਿਆ, ਮੈਨੂੰ ਇਕੱਲੇ ਬੱਚੇ ਦਿਸੇ।
ਸੱਟਾਂ ਲੱਗੀਆਂ?
ਨਹੀਂ ਨਹੀਂ ਸਰ, ਸੇਫਲੀ ਜਮਾ ਸਹੀ ਹੈ ਸਰ ਇਹ।
ਗੱਡੀ ਕਹਿੰਦੇ ਛੋਟੀ ਕਿ ਸਵਾਰੀਆਂ ਵੱਧ ਸੀ।
ਹੁਣ ਸਰ ਉਹ ਦੇਖਦੇ ਆ ਫਿਰ ਕੀ ਕਾਰਵਾਈ ਕਰਨਗੇ ਜੀ, ਦੇਖਦੇ ਆ ਅੱਗੇ ਆ ਕੇ।
ਤੁਸੀਂ
ਸਾਰੇ ਆਪ ਕੱਢ ਕੇ ਲੈ ਕੇ ਆਏ।
ਨਹੀਂ ਸਰ, ਇਹ ਹੈਗੇ ਸੀ ਪਬਲਿਕ ਦੀ ਮਦਦ ਨਾਲ ਕਰਿਆ ਸੀ ਵੀ ਅਸੀਂ ਵਿੱਚ ਸੀਗੇ।
ਤੁਸੀਂ ਇਕੱਲੇ ਮੌਜੂਦ ਸੀ ਇੱਥੇ ਨਹਿਰ ਤੇ? ਤੁਸੀਂ ਇਕੱਲਿਆਂ ਨੇ ਛਾਲ
ਨਹੀਂ ਸਰ, ਪਬਲਿਕ ਬਹੁਤ ਸੀਗੀ ਇੱਥੇ ਜੀ। ਹਾਂਜੀ, ਨਾਲ ਇੱਕ ਸਰਦਾਰ ਮੁੰਡਾ ਸੀ, ਬਹੁਤ ਉਹਨੇ ਬਹੁਤ ਹੈਲਪ ਕਰੀ।
ਠੀਕ।
ਹਾਂਜੀ ਸਰ। ਹਾਂਜੀ।